ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਸੋਚਦੇ ਹੋਣੇ ਅੱਜ ਟਰੈਕਟਰ ਤੇ ਚੜ੍ਹਿਆ ਵਾ, ਤੇ ਇਹ ਹੈਗਾ ਆਪਣਾ ਫੋਰਡ। ਇਹ ਬਸ ਏਦਾਂ ਹੀ ਆ ਵਿਚਾਰਾ, ਇਹ ਵੀ ਰਿਪੇਅਰ ਮੰਗਣ ਡਿਆ ਸਾਡੇ ਵਾਂਗੂ। ਤੇ ਹੋਰ ਤੁਸੀਂ ਸੁਣਾਓ, ਕੀ ਹਾਲ ਚਾਲ ਹੈ? ਬਸ ਸਾਡਾ ਵੀ ਵਧੀਆ। ਤੇ ਪਾਪਾ ਨੇ ਇਹਨੂੰ ਮਤਲਬ ਇੱਧਰ ਨੂੰ ਕਰਤਾ ਵਾ ਸਾਈਡ ਤੇ, ਪਹਿਲਾਂ ਮਗਰ ਖਲੋਤਾ ਸੀ, ਕਿਉਂਕਿ ਜਿੱਥੇ ਬਰਾਂਡੇ ਖਲੋਂਦਾ ਹੁੰਦਾ ਸੀ, ਉੱਥੇ ਤੁਹਾਨੂੰ ਪਤਾ ਹੁਣ ਆਪਾਂ ਰਹਿੰਦੇ ਆ, ਤੇ ਇਹ ਵਿਚਾਰਾ ਬਾਹਰ ਹੀ ਖਲੋਤਾ ਸੀ। ਕੋਈ ਨਹੀਂ, ਹੁਣ ਆਹ ਕਮਰੇ ਚੱਲ ਬਣ ਗਏ ਆ, ਇੱਥੋਂ ਤੀਕ ਕੰਮ ਪਹੁੰਚ ਗਿਆ ਵਾ। ਤੇ ਫਿਰ ਆਪਾਂ ਇਹਨੂੰ ਵੀ ਇਹਦੀ ਸਥਾਨ ਤੇ ਲਾ ਦਿਆ ਕਰਾਂਗੇ, ਜਿਹੜਾ ਇਹਦਾ ਸਹੀ ਹੈਗਾ ਵਾ ਕਮਰਾ ਬਰਾਂਡੇ 'ਚ। ਤੇ ਇਹ ਵੀ ਵਿਚਾਰਾ ਰਿਪੇਅਰ ਮੰਗਣ ਡਿਆ ਵਾ, ਤੇ ਬਸ ਏਦਾਂ ਹੀ। ਤੇ ਪਹਿਲਾਂ ਤੇ ਹੁਣ ਮੈਨੂੰ ਬੜੀ ਰੀਝ ਸੀ ਵੀ ਇਹਦਾ ਡੈਕ ਡੁੱਕ ਲਵਾਈਏ, ਤੇ ਹੁਣ ਪੋਸਟਪੋਨ ਕਰਤਾ ਥੋੜ੍ਹਾ ਜਿਹਾ, ਕਿਉਂਕਿ ਹੁਣ ਕੋਠਿਆਂ ਦਾ ਕੰਮ ਚਾਲੂ ਕਰਤਾ ਤੇ ਥੋੜ੍ਹੀ ਜਿਹੀ ਮਾਇਆ ਉੱਧਰ ਜਾਣ ਡਈ ਆ, ਤਾਂ ਕਰਕੇ ਇਹਦਾ ਪੋਸਟਪੋਨ ਕਰਤਾ। ਨਹੀਂ ਤੇ ਰੀਝਾਂ ਤੇ ਪੂਰੀਆਂ ਸੀ ਵੀ ਮਤਲਬ ਇਹਨੂੰ ਕਰਾਈਏ ਤਿਆਰ ਤੇ ਜਾਂ ਹਨਾ ਵੀ ਮੈਨੂੰ ਤੇ ਇਹਦੀ ਪੂਰੀ ਰੀਝ ਆ ਟਰੈਕਟਰ ਦੀ। ਤੇ ਬਾਕੀ ਮੈਂ ਮਾੜਾ ਮਾੜਾ ਚਲਾ ਵੀ ਲੈਂਦਾ ਵਾਂ, ਜਦੋਂ ਕਿਤੇ ਪੈਲੀ ਪੂਲੀ ਵਾਹੁਣੀ ਹੋਈ, ਉਦੋਂ ਤੁਹਾਨੂੰ ਆਹ ਵੀਡੀਓ ਬਣਾ ਕੇ ਪਾ ਦਾਂਗੇ। ਮੈਂ ਮਾੜਾ ਮੋਟਾ ਚਲਾ ਵੀ ਲੈਂਦਾ, ਇਹ ਵੀ ਨਹੀਂ ਵੀ ਮੈਂ ਚਲਾਉਂਦਾ ਨਹੀਂ ਹੈਗਾ। ਤੇ ਬਾਕੀ ਇਹ ਬਸ ਸ਼ੌਂਕ ਨੂੰ ਹੀ ਰੱਖਿਆ ਵਾ ਟਰੈਕਟਰ, ਕੰਮ ਤੇ ਸਾਡਾ ਹਿਸਾਬ ਦਾ ਹੀ ਆ, ਜਿੰਨਾ ਕੁ ਇਹ ਕਰੀ ਜਾਂਦਾ ਵਾ, ਸ਼ੌਂਕ ਨੂੰ ਹੀ ਰੱਖਿਆ ਵਾ। ਤੇ ਘਰ ਦਾ ਵੀ ਕੰਮ ਹੈਰੀ ਵਿਖਾ ਦੇ, ਕਿੱਥੋਂ ਤੀਕ ਪਹੁੰਚ ਗਿਆ ਵਾ। ਕਿੰਨੇ ਮਿੰਟਾਂ ਦੀ ਹੋਈ, ਦੱਸ ਦੀਂ ਮੈਨੂੰ।
ਚੱਲ।
ਹਾਂਜੀ, ਤੇ ਘਰ ਦਾ ਵੀ ਇੱਥੋਂ ਤੀਕ ਕੰਮ ਪਹੁੰਚ ਗਿਆ ਵਾ। ਤੇ ਕੈਮਰਾਮੈਨ ਕਲਿੱਪਾਂ ਬੜੀਆਂ ਖਰਾਬ ਕਰਦਾ ਸਾਡਾ ਹੈਰੀ ਕੈਮਰਾਮੈਨ, ਇਹ ਆਲਸੀ ਮੰਜੇ ਤੋਂ ਨਹੀਂ ਹਿਲਦਾ। ਤੇ ਇੱਥੋਂ ਤੀਕ ਕੰਮ ਪਹੁੰਚ ਗਿਆ ਵਾ ਤੇ ਕਾਫੀ ਤੇਜ਼ੀ ਨਾਲ ਚੱਲਣ ਹੀ ਡਿਆ ਵਾ। ਤੇ ਅਜੇ ਮਿੱਟੀ ਪੈਣੀ ਆ, ਮਿੱਟੀ ਆਂਹਦੇ ਵੀ ਹਫ਼ਤਾ ਕੁ ਮਤਲਬ ਰੁਕ ਕੇ ਪੈਣੀ ਆ, ਕਿਉਂਕਿ ਕੰਧਾਂ ਐ ਉਹ ਹੋ ਜਾਣਗੀਆਂ, ਠੋਸ ਹੋ ਜਾਣਗੀਆਂ, ਪੱਕ ਜਾਣਗੀਆਂ ਕੰਧਾਂ। ਤੇ ਫਿਰ ਆਪਾਂ ਮਿੱਟੀ ਪਾਉਣੀ ਆ। ਮੇਰੇ ਹਿਸਾਬ ਨਾਲ ਕੱਲ੍ਹ ਤੀਕ ਨੀਹਾਂ ਦਾ ਕੰਮ ਹੋ ਜਾਣਾ ਕੰਪਲੀਟ, ਜਿੱਥੋਂ ਤੀਕ ਮੈਨੂੰ ਆ। ਤੇ ਬਾਕੀ ਬਸ ਏਦਾਂ ਹੀ ਵਲੌਗ 'ਚ ਤੁਹਾਨੂੰ ਵਿਖਾਉਂਦੇ ਰਵਾਂਗੇ ਵੀ ਆਪਾਂ ਕੀ ਕਰਦੇ ਕੀ ਨਹੀਂ।
ਸਟਾਰਟ।
ਤੇ ਹਾਂਜੀ, ਹੁਣ ਆਪਾਂ ਜਾਣਾ ਧਿਆਨਪੁਰ, ਪਾਪਾ ਧਾਰਾਂ ਕੱਢਦੇ ਆ ਤੇ ਫਿਰ ਜਾਂਦੇ ਆ ਤੇ ਫਿਰ ਤੁਹਾਨੂੰ ਵਿਖਾਉਂਦੇ ਆ ਜੇ ਗਏ ਤੇ। ਮੈਂ ਪੱਕਾ ਨਹੀਂ ਕਿਉਂਕਿ ਲੇਟ ਕਾਫੀ ਹੋ ਚੁੱਕਿਆ ਵਾ। ਬਾਕੀ ਆਪਣੇ ਵੱਲੋਂ ਤੇ ਜਾਵਾਂਗੇ ਜਿੱਥੋਂ ਤੀਕ ਮੈਨੂੰ ਆ। ਮੈਨੂੰ ਤੇ ਕੱਲ੍ਹ ਪਰਸੋਂ ਦਾ ਵਾ, ਹੁਣ ਪਾਪਾ ਤੇ ਡਿਪੈਂਡ ਆ, ਪਾਪਾ ਨੂੰ ਕੰਮ ਕਾਰ ਮਤਲਬ ਕਾਫੀ ਪੈ ਜਾਂਦੇ ਆ। ਇੱਕ ਪਾਸੇ ਕੋਠਿਆਂ ਦਾ ਵੀ ਜਿੱਦਾਂ ਵੀ ਤੁਹਾਨੂੰ ਪਤਾ ਵਾ ਸਾਰਿਆਂ ਨੂੰ ਵੀ ਆਪਾਂ ਕੰਮ ਖੋਹਿਆ ਹੋਇਆ ਵਾ, ਤੇ ਇੱਕ ਪਾਸੇ ਘਰ ਦਾ ਵੀ ਪਾਪਾ ਨੂੰ ਫਿਰ ਡੰਗਰ ਵੀ ਵੇਖਣੇ ਪੈਂਦੇ ਆ। ਏਦਾਂ ਹੀ ਪਾਪਾ ਵਿਚਾਰੇ ਸਾਰੀ ਦਿਹਾੜੀ ਬਿਜ਼ੀ ਰਹਿੰਦੇ ਆ। ਤੇ ਬਾਕੀ ਵੇਖੋ ਹੁਣ ਮਿਸਤਰੀ ਸਾਹਿਬ ਨੇ ਬੂਹਾ ਕਿਤੇ। ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਵਿਖਾਉਣਾ ਸੀ, ਮਿਸਤਰੀ ਸਾਡੇ ਨੇ ਕੋਈ ਬੂਹਾ ਨਹੀਂ ਰੱਖਿਆ, ਹੁਣ ਪਤਾ ਨਹੀਂ ਕਿੱਧਰ ਦੀ ਜਾਂਦੇ ਕਿੱਧਰ ਦੀ ਨਹੀਂ। ਨਹੀਂ ਤੇ ਆਪਾਂ ਚੱਲ ਜਾਣਾ ਸੀ ਅੰਦਰ ਤੇ ਤੁਹਾਨੂੰ ਮਤਲਬ ਉਸੇ ਹਿਸਾਬ ਨਾਲ ਨਕਸ਼ਾ ਵਿਖਾਉਣਾ ਸੀ। ਤੇ ਹੁਣ ਵੇਹਨੇ ਆ। ਬਾਕੀ ਉਹ ਤੇ ਅੰਦਰ ਵੜੇ ਆ, ਸਾਨੂੰ ਨਹੀਂ ਪਤਾ ਕਿੱਦਾਂ ਵੜੀਦਾ, ਮਗਰ ਨੂੰ ਕੋਈ ਛੱਡਿਆ ਹੋਣਾ ਰਾਹ ਹੋਣਾ। ਬਾਕੀ ਗਾੜੀਓ ਗਾੜੀਓ ਸਾਰੀਆਂ ਨੀਹਾਂ ਕਲੋਜ਼ ਹੀ ਆ, ਇੰਨੀਆਂ ਇੰਨੀਆਂ ਉੱਚੀਆਂ ਵੇਖ ਲਓ ਨੀਹਾਂ ਹੀ ਹੋ ਗਈਆਂ ਵਾ। ਤੇ ਇੱਥੇ ਹੁਣ ਲੈਵਲ ਕਰਨਾ ਵਾ, ਮਿੱਟੀ ਪੈਣੀ ਆ। ਤੇ ਬਾਕੀ ਤੁਹਾਨੂੰ ਵਿਖਾਈ ਜਾਵਾਂਗੇ ਵਲੌਗ 'ਚ ਜੋ ਜੋ ਕੰਮ ਹੋਈ ਜਾਊਗਾ। ਤੇ ਬਾਕੀ ਹੁਣ ਕਿਸੇ ਦਿਨ ਆਹ ਟਰੈਕਟਰ ਤੇ ਵੀ ਬਹਿ ਕੇ ਆਪ ਚਲਾ ਕੇ ਮੈਂ ਵੀਡੀਓ ਪਾਉਣੀ ਹੁਣ, ਵੀ ਸਾਰਿਆਂ ਨੂੰ ਕਲੀਅਰ ਹੋਏ ਵੀ ਮੈਨੂੰ ਚਲਾਉਣਾ ਆਉਂਦਾ, ਥੋੜ੍ਹਾ ਬਹੁਤਾ ਚਲਾਉਣਾ ਆਉਂਦਾ ਵਾ, ਪਾਪਾ ਨੇ ਜਿੰਨਾ ਕੁ ਸਿਖਾਇਆ ਵਾ। ਤੇ ਉਧਰ ਪਾਪਾ ਵੱਲ ਵੀ ਵਿਖਾ ਦੇ, ਧਾਰਾਂ ਚੋਈਆਂ ਜਾਣ ਡੀਆਂ ਵਾ। ਹੈਰੀ ਕੈਮਰਾਮੈਨ ਜਿੱਦਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਲਸੀ ਆ ਤੇ ਹਿਲਦਾ ਨਹੀਂ ਆ ਉੱਥੋਂ। ਉਹ ਵੇਖ ਲਓ, ਉੱਥੋਂ ਹੀ ਜ਼ੂਮ ਮਾਰ ਮਾਰ ਕੇ ਵਿਖਾਈ ਜਾਂਦਾ। ਤੇ ਬਾਕੀ ਹੁਣ ਸ਼ਾਇਦ ਜੇ ਧਿਆਨਪੁਰ ਗਏ ਤੇ ਉੱਥੋਂ ਦੇ ਵੀ ਤੁਹਾਨੂੰ ਵੀਡੀਓ ਵਿਖਾਵਾਂਗੇ। ਕਰ ਦੇ ਬੰਦ। ਤੇ ਅੱਜ ਵਲੌਗ ਦਾ ਦੂਜਾ ਦਿਨ ਆ। ਕੱਲ੍ਹ ਮੈਂ ਪਾਪਾ ਨਾਲ ਧਿਆਨਪੁਰ ਚੱਲ ਗਿਆ ਹਾਂ ਤੇ ਫਿਰ ਮੇਰੇ ਤੋਂ ਆਣ ਕੇ ਵਲੌਗ ਨਹੀਂ ਬਣਿਆ ਕਿਉਂਕਿ ਲੇਟ ਹੋ ਗਿਆ ਸੀ ਕਾਫੀ। ਤੇ ਹੁਣ ਮੈਂ ਮਾਲਸ਼ ਕਰਾਉਣ ਡਿਆ ਵਾਂ। ਇਹ ਵੀ ਇੱਕ ਵੀਰ ਸੀ, ਉਹਨੇ ਮਤਲਬ ਸਾਡੀ ਵੀਡੀਓ ਵੇਖੀ ਸੀ ਉਹਨਾਂ ਨੇ, ਤੇ ਉਹ ਮੋਗੇ ਤੋਂ ਆਏ ਸੀ ਤੇ ਇਹ ਤੇਲ ਬਣਾ ਕੇ ਦੇ ਕੇ ਗਏ ਆ। ਨਾਲੇ ਉਹ ਸਾਡੇ ਕੋਲ ਰਾਤ ਰਹੇ ਸੀ ਤੇ ਉਹ ਆਂਹਦੇ ਵੀ ਇਹਦੇ ਨਾਲ ਪੇਨ ਦਾ ਬੜਾ ਫਰਕ ਪੈਂਦਾ ਵਾ। ਇਹ ਮੈਂ ਆਪ ਵੀ ਵਰਤਿਆ, ਮੇਰਾ ਮੋਢਾ ਕਰੈਕ ਹੋ ਗਿਆ ਸੀ ਤੇ ਇਹ ਮੈਂ ਆਪ ਵੀ ਵਰਤਿਆ ਵਾ ਤੇ ਇਹ ਮੈਂ ਲਾਇਆ ਵਾ ਤੇ ਮੇਰੀ ਪੇਨ ਹਟ ਗਈ ਐ। ਇਹਦੇ ਨਾਲ ਪੇਨ ਦਾ ਬੜਾ ਫਰਕ ਪੈਂਦਾ ਵਾ। ਮੈਂ ਕਿਹਾ ਚਲੋ ਆਪਾਂ ਵੀ ਲਾ ਕੇ ਵੇਖ ਲੈਂਦੇ ਆਂ। ਉਹ ਇੱਥੇ ਘਰੇ ਹੀ ਸਮਾਨ ਮੰਗਾ ਕੇ ਤੇ ਉਹਨਾਂ ਬਣਾ ਤਾ ਸੀ। ਤੇ ਬਾਕੀ ਅੱਜ ਮੱਸਿਆ ਕਰਕੇ ਮਿਸਤਰੀਆਂ ਦੀ ਵੀ ਛੁੱਟੀ ਹੋ ਗਈ ਆ ਤੇ ਉਹ ਵੀ ਨਹੀਂ ਅੱਜ ਆਏ ਤੇ ਉਹਦਾ ਕੰਮ ਰੁਕ ਗਿਆ ਵਾ। ਤੇ ਬਾਕੀ ਆਹ ਤੁਹਾਨੂੰ ਲੱਗਣ ਡਿਆ ਹੋਣਾ ਵੀ ਇਹ ਕੋਠੇ ਆ, ਇਹ ਕੋਠੇ ਕੂਠੇ ਕੋਈ ਨਹੀਂ ਜੇ, ਇੰਨੀਆਂ ਇੰਨੀਆਂ ਨੀਹਾਂ ਹੀ ਆ, ਨੀਹਾਂ ਹੀ ਬੜੀਆਂ ਵੱਡੀਆਂ ਵੱਡੀਆਂ ਵਾ। ਇਹ ਇੰਨੀ ਮਿੱਟੀ ਪੈਣੀ ਆ ਤੇ ਫਿਰ ਸੜਕ ਤੇ ਹੀ ਲੈਵਲ ਤੀਕ ਆਉਣੀ ਆ। ਤੇ ਹੁਣ ਮਿੱਟੀ ਪਊਗੀ ਤੇ ਫੇਰ ਹੀ ਅੱਗੇ ਕੰਮ ਚੱਲੂਗਾ। ਤੇ ਬਸ ਹੁਣ ਸ਼ਾਇਦ ਮਿੱਟੀ ਪਾ ਦੇਣ।
ਆਹ ਵੇਖੋ, ਤੁਹਾਨੂੰ ਵਿਖਾਉਣ ਡੇ ਆ ਕਿੱਥੋਂ ਤੀਕ ਜਾਂ ਉਹ ਉੱਚੀਆਂ ਬੜੀਆਂ ਨੀਹਾਂ, ਹੁਣ ਵਿੱਚ ਵੜਿਆ ਵੀ ਨਹੀਂ ਜਾਂਦਾ। ਉਹਨਾਂ ਕੋਈ ਛੱਡਿਆ ਨਹੀਂ, ਸਪੇਸ ਨਹੀਂ ਛੱਡੀ ਵਿੱਚ ਵੜਨ ਨੂੰ। ਇਹਦੇ ਵਿੱਚ ਤੁਹਾਨੂੰ ਵਿੱਚ ਵੜ ਕੇ ਵੀ ਵਿਖਾਉਣਾ। ਤੇ ਵੇਖ ਲਓ, ਏਡੀਆਂ ਏਡੀਆਂ ਨੀਹਾਂ ਹੀ ਆ ਤੇ ਫਿਰ ਉੱਤੇ ਮਿੱਟੀ ਪੈਣੀ ਤੇ ਫਿਰ ਸੜਕ ਦੇ ਲੈਵਲ ਤੇ ਵਿਖਾਵਾਂਗੇ। ਪਾਪਾ ਨੂੰ ਕਵਾਂਗੇ ਵੀ ਵੀਡੀਓ ਬਣਾ ਕੇ ਲਿਆਓ ਵਿੱਚੋਂ, ਤੇ ਤਾਂ ਇਸੇ ਵਲੌਗ 'ਚ ਹੀ ਵਿਖਾਵਾਂਗੇ ਤੁਹਾਨੂੰ ਨੀਹਾਂ ਦਾ ਅੰਦਰ ਜਾ ਕੇ। ਪਾਪਾ ਨੂੰ ਕਹੂੰਗਾ ਮੈਂ ਵੀਡੀਓ ਬਣਾ ਲਿਓ ਹੁਣ, ਤੇ ਪਾਪਾ ਮੇਰੀ ਅਜੇ ਉਸ ਤੇਲ ਨਾਲ ਮਾਲਿਸ਼ ਕਰਨ ਡੇ ਆ। ਤੇ ਇਹ ਮਤਲਬ ਗਰਮੀ 'ਚ ਲਾਉਣਾ ਵੀ ਔਖਾ, ਕਿਉਂਕਿ ਇਹ ਲਾ ਕੇ ਅੱਧਾ ਘੰਟਾ, ਅੱਧਾ ਘੰਟਾ ਪੱਖਾ ਵੀ ਨਹੀਂ ਚਲਾਉਣਾ, ਤੇ ਤੁਹਾਨੂੰ ਪਤਾ ਫਿਰ ਕਿੰਨੀ ਗਰਮੀ ਆ। ਮੈਂ ਫਿਰ ਹਾਰ ਕੇ ਬਾਹਰ ਹੀ ਬਹਿ ਗਿਆ, ਬਾਹਰ ਮਾੜੀ ਮਾੜੀ ਹਵਾ ਚੱਲਣ ਡਈ ਆ। ਤੇ ਤੇਰੇ ਤਾਂ ਅੰਦਰ ਬੈਠਾ ਵਾ, ਪੱਖਾ ਵੀ ਨਹੀਂ ਚਲਾਉਣਾ ਇਹ ਲਾ ਕੇ, ਗਰਮੀ ਲੱਗਦੀ ਫਿਰ। ਤੇ ਬਾਕੀ ਮੈਂ ਪਾਪਾ ਨੂੰ ਵੀ ਕਹੂੰਗਾ ਵੀ ਨੀਹਾਂ ਅੰਦਰ ਜਾ ਕੇ ਵਿਖਾ ਲਿਆਉਣ ਵੀ ਕਿੱਦਾਂ ਵਾ ਸਾਰਾ ਸਿਸਟਮ, ਕਿਉਂਕਿ ਮੇਰੇ ਤੋਂ ਤੇ ਉੱਥੇ ਜਾਇਆ ਨਹੀਂ ਜਾਂਦਾ ਜੀ। ਕਰਕੇ ਤੇ ਫਿਰ ਆਪਾਂ ਚੱਲੇ ਆਂ ਧਿਆਨਪੁਰ, ਕੋਈ ਸਮਾਨ ਲਿਆਉਣਾ ਸੀ। ਉਹ ਫਿਰ ਵੇਖਨੇ ਆਂ ਜੇ ਉੱਥੋਂ ਦਾ ਵਲੌਗ ਬਣਿਆ। ਮੈਂ ਹੁਣ ਮੈਨੂੰ ਝਾਕਾ ਲੱਗਦਾ ਥੋੜ੍ਹਾ ਜਿਹਾ, ਮੈਂ ਕਿਤੇ ਜਾਣਾ ਵਾ ਪਬਲਿਕਲੀ ਮੈਂ ਵਲੌਗ ਨਹੀਂ ਬਣਾਉਂਦਾ ਤੇ ਜ਼ਿਆਦਾ ਮੈਂ ਘਰੇ ਬਹਿ ਕੇ ਬਣਾ ਲੈਂਦਾ ਵਲੌਗ। ਜਿੱਦਾਂ ਪਬਲਿਕਲੀ ਇਹ ਕੈਮਰਾ ਫੜਨ 'ਚ ਮੈਨੂੰ ਥੋੜ੍ਹਾ ਜਿਹਾ ਹੋਰ ਤਰ੍ਹਾਂ ਹੁੰਦਾ ਵਾ। ਤੇ ਹੁਣ ਮਤਲਬ ਗਰਮੀ ਆ ਗਈ ਆ ਤੇ ਏਸੀ ਚਲਾਇਆ ਕਰਨਾ ਵਾ, ਤੇ ਉਹਦੇ ਲਈ ਲੈਮੀਨੇਸ਼ਨ ਲਿਫਾਫੇ ਲੈ ਕੇ ਆਉਣੇ ਆ, ਲਿਫਾਫੇ ਪਰਦਿਆਂ ਵਾਂਗੂ। ਸਾਡਾ ਪਿੱਛੇ ਟਰੈਕਟਰ ਵੀ ਖਲੋਤਾ, ਜਿੱਦਾਂ ਅੱਜ ਦੇ ਵਲੌਗ 'ਚ ਤੁਹਾਨੂੰ ਵਿਖਾਇਆ ਸੀ ਵੀ ਇਹਦਾ ਥੋੜ੍ਹਾ ਬਹੁਤਾ ਕੰਮ ਕੁਮ ਹੋਣ ਵਾਲਾ, ਇਹ ਵਿਚਾਰਾ ਮਗਰ ਖਲੋਤਾ ਸੀ ਤੇ ਹੁਣ ਪਾਪਾ ਨੇ ਧੱਕਾ ਮਾਰ ਕੇ ਕਰਤਾ ਵਾ ਅੱਗੇ। ਤੇ ਇਹਦਾ ਵੀ ਕੰਮ ਕੁਮ ਹੋਣ ਵਾਲਾ। ਮੈਂ ਤੇ ਕਹਿਣ ਡਿਆ ਵੀ ਕਰਾ ਦਈਏ ਸੈੱਟ ਜਿਹਾ ਇਹਨੂੰ ਵੀ, ਤੇ ਪਾਪਾ ਮੰਨਦੇ ਨਹੀਂ। ਪਾਪਾ ਕਹਿੰਦੇ ਅਜੇ ਨੀਹਾਂ ਤੇ ਮਤਲਬ ਹੋਣ ਡਿਆ ਕੰਮ ਤੇ ਫਿਰ ਪੈਸੇ ਲੱਗਣ ਡੇ ਤੇ ਬਾਅਦ ਚੋਂ ਕਦੀ ਵੇਖੀ ਜਾਊਗੀ। ਤੇ ਮੈਂ ਕਿਹਾ ਚਲੋ ਫਿਰ ਕੀ ਕਰ ਸਕਦੇ ਆ, ਹਨਾ। ਵੈਸੇ ਸ਼ੌਕ ਤੇ ਮੈਨੂੰ ਹੈਗਾ ਵਾ ਕੱਢਣਾ ਇਹ ਵੀ ਕੰਡਾ, ਪੰਜਾਬੀ ਚ ਕਹਿ ਲਓ ਕੰਡਾ ਕਹਿ ਲਓ, ਇਹ ਗਰਾਰੀ ਆ ਇੱਕ ਹਿਸਾਬ ਦੀ। ਤੇ ਇਹਦਾ ਵੀ ਕਰਾਵਾਂਗੇ ਕੰਮ, ਬਸ ਉਹੀ ਟਾਈਮ ਦੀ ਵੇਟ ਹੈ। ਟਾਈਮ ਟਾਈਮ ਦੀ ਗੱਲ ਹੁੰਦੀ, ਬੰਦੇ 'ਚ ਸਬਰ ਚਾਹੀਦਾ ਵਾ, ਤੇ ਸਾਡੇ ਵਰਗਿਆਂ 'ਚ ਸਬਰ ਨਹੀਂ ਹੁੰਦਾ। ਬਸ ਥੋੜ੍ਹਾ ਜਿਹਾ ਸਬਰ ਹੋ ਰਿਹਾ, ਮੁੜ ਕੇ ਵੈਸੇ ਵੀ ਬਾਕੀ ਸਾਡਾ ਆ ਵੀ ਜਵਾਨ ਆ ਗਿਆ ਬਾਹਰ। ਜਵਾਨ ਦੀ ਪੱਗ ਪਤਾ ਨਹੀਂ ਕਿੱਧਰ ਨੂੰ ਜਾਣ ਡਈ ਆ, ਫੋਨ ਵੇਖ ਵੇਖ ਕੇ ਆਪਣੀ ਮੱਤ ਮਾਰੀ ਆ।
ਸੁੱਤਾ ਉੱਠਿਆ।
ਇਹ ਸੁੱਤਾ ਉੱਠਿਆ, ਸੁੱਤਾ ਉੱਠਿਆ ਕੋਈ ਨਹੀਂ, ਇਹ ਫੋਨ ਹੀ 24 ਘੰਟੇ ਵੇਖਦਾ ਰਹਿੰਦਾ ਵਾ। ਤੇ ਉਧਰ ਵੇਖੋ ਚੀਕੂ ਬੈਠਾ, ਚੀਕੂ ਵਿਚਾਰਾ ਕਦੀ ਅੰਦਰ ਫੇਰੇ ਮਾਰ ਡਿਆ ਵਾ। ਇਹਨੂੰ ਚੀਕੂ ਨੂੰ ਇਹ ਆ ਵੀ ਮੈਂ ਇਹਨਾਂ ਲਾਗੇ ਜਾ ਕੇ ਬਹਵਾਂ, ਤੇ ਵਿਚਾਰਾ ਵੇਖ ਜਾਂਦਾ ਵਾ ਵੀ ਅਜੇ ਕੰਮ ਖਰਾਬ ਹੈ, ਗਰਮੀ ਬੜੀ ਆ, ਤੇ ਫੇਰ ਵਿਚਾਰਾ ਅੰਦਰ ਚੱਲ ਜਾਂਦਾ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਤੇ ਅੰਦਰ ਸੁੱਤਾ ਹਾਂ ਤੇ ਇਹਨਾਂ ਵਲੌਗ ਚਾਲੂ ਕਰ ਲਿਆ। ਤੇ
ਇਹ ਸਾਰੀ ਦਿਹਾੜੀ ਓਦਾਂ ਹੀ ਸੁੱਤਾ ਰਹਿੰਦਾ ਵਾ, ਕੋਈ ਸੁੱਤਾ ਨਹੀਂ। ਇਹ ਫੋਨ 'ਚ ਸੁਦਾ ਲੱਗੀ ਆ ਤੇ ਹੁਣ ਆਇਆ ਵਾ ਉਹ ਬਾਹਰ। ਪਾਪਾ ਆਂਹਦੇ ਫੋਨ ਥੋੜਾ ਘੱਟ ਵੇਖਿਆ ਕਰ। ਤੇ ਬਸ ਏਦਾਂ ਹੀ। ਸਤਿ ਸ੍ਰੀ ਅਕਾਲ ਵੀ ਮੈਂ ਬੜੀ ਲੇਟ ਬੁਲਾਈ ਆ ਸਾਰਿਆਂ ਨੂੰ। ਤੇ ਹੁਣ ਵਲੌਗ 'ਚ ਬੋਲੋ, ਕੁਝ ਬੋਲੋ ਮਹਾਸ਼ਾ। ਬ੍ਰੇਕ ਲੱਗ ਗਈ ਆ, ਇਹਦੀਆਂ ਬ੍ਰੇਕਾਂ ਹੀ ਲੱਗਦੀਆਂ ਰਹਿੰਦੀਆਂ ਵਾ। ਇਹਨੂੰ ਬੁਲਾ ਵੀ ਦਵੇ ਤੇ ਵਲੌਗ ਖਰਾਬ ਕਰਦਾ ਹੁੰਦਾ ਕਈ ਵਾਰੀ।
ਕੋਈ ਨਹੀਂ।
ਕੋਈ ਨਹੀਂ, ਕਿਆ ਕਰਾਂਗੇ ਵਲੌਗਿੰਗ ਆਪਾਂ ਵੀ।
ਆ ਲੈਣ ਦੇ ਟਾਈਮ।
ਟਾਈਮ ਪਤਾ ਨਹੀਂ ਤੇਰਾ ਕਦੋਂ ਆਉਣਾ ਵਾ, ਮੇਰਾ ਤੇ ਆ ਗਿਆ ਵਾ।
ਟਾਈਮ ਤੇ ਕੁੱਤੇ ਦਾ ਵੀ ਆਉਂਦਾ, ਜਿੱਦਾਂ ਤੇਰਾ ਆਇਆ ਵਾ। ਤੇ ਮੇਰਾ ਵੀ ਕਦੇ ਟਾਈਮ ਆਊਗਾ, ਆਪਾਂ ਵੀ ਬੋਲਾਂਗੇ।
ਕੁੱਤੇ ਦਾ ਟਾਈਮ ਫਿਰ
ਆ ਲੈਣ ਦੇ ਟਾਈਮ ਤੇ ਕੱਢਾਂਗੇ ਵਹਿਮ। ਤੇ
ਕੋਈ ਨਹੀਂ, ਜਦੋਂ ਨਿਕਲੂਗਾ ਉਦੋਂ ਵੇਖੀ ਵੀ ਜਾਊਗੀ। ਤੇ ਇਹ ਵਲੌਗ ਫਾਈਟਿੰਗ ਵਲੌਗ ਬਣ ਲੱਗਾ ਹੁਣ। ਤੇ ਚਲੋ ਮੈਂ ਚੱਲਿਆ ਪਾਪਾ ਨਾਲ ਧਿਆਨਪੁਰ, ਜਿੱਦਾਂ ਤੁਹਾਨੂੰ ਦੱਸਿਆ ਸੀ, ਉਹੀ ਸਮਾਨ ਜਿਹਾ ਲੈਣ। ਤੇ ਜਿੱਦਾਂ ਆਪਾਂ ਏਸੀ ਲਾਇਆ, ਲੈਮੀਨੇਸ਼ਨ ਬਣਦੇ ਲਿਆਉਣੇ ਆ, ਤੇ ਮੈਨੂੰ ਥੋੜਾ ਬੋਲਣਾ ਨਹੀਂ ਹੁੰਦਾ, ਉਹ ਤੁਸੀਂ ਆਪ ਹੀ ਸਮਝਿਓ ਹੁਣ। ਤੇ ਬਾਕੀ ਵੇਖਦੇ ਆ ਕਿੰਨਾ ਕੁ ਕੱਢਦਾ ਏ ਵਹਿਮ, ਇਹਦਾ ਹੁੰਦਾ ਟਾਈਮ। ਮੈਂ ਚੱਲਿਆ ਹੁਣ, ਵੇਖਦੇ ਮਗਰੋਂ ਕਿੰਨੀ ਕੁ ਵਲੌਗਿੰਗ ਕਰਦਾ ਏ।
ਹਾਂਜੀ, ਤੇ ਹੁਣ ਆ ਚੁੱਕੇ ਨੇ ਹੈਰੀ ਹੋਣੀ ਟਿਊਸ਼ਨ ਤੋਂ, ਤੇ ਹੁਣ ਸਾਡਾ ਟਿਊਸ਼ਨ ਦਾ ਟਾਈਮ ਜਿਹੜਾ ਵਾ ਉਹ ਆਪਾਂ ਚੇਂਜ ਕਰ ਲਿਆ ਵਾ, ਆਪਾਂ 11 ਤੋਂ 1 ਕਰ ਲਿਆ ਵਾ। ਤੇ ਹੈਰੀ ਹੋਣਾਂ ਸਕੂਲੋਂ ਹੋ ਕੇ, ਟਿਊਸ਼ਨ ਤੇ ਹੋ ਕੇ ਫੇਰ ਇੱਧਰ ਕਿਤੇ ਆਉਣਾ ਹੁੰਦਾ ਵਾ। ਤੇ ਹੁਣ ਮੈਂ ਤੇ ਹੈਰੀ ਚੱਲੇ ਹੈਰੀ ਘਰ। ਸਕੂਟਰੀ ਤੇ ਨਹੀਂ ਚੱਲੇ ਆਪਾਂ, ਅੱਜ ਵੀਲਚੇਅਰ ਤੇ ਚੱਲੇ ਆ। ਪਾਪਾ ਗਏ ਧਿਆਨਪੁਰ ਰਿਪਨ ਦੇ ਨਾਲ, ਜਿੱਦਾਂ ਤੁਹਾਨੂੰ ਪਤਾ ਹੀ ਆ। ਤੇ ਫੇਰ ਸਾਨੂੰ ਸਕੂਟਰੀ ਕਿੰਨੇ ਤੇ ਉਹ ਕਵੀ ਜਾ ਕੇ ਟਰੈਕਟਰ ਤੇ ਬਹਿ ਚੁੱਕਿਆ ਵਾ। ਤੇ ਹੈਂ?
ਤੇ ਮੈਂ ਤੇ ਹੈਰੀ ਚੱਲੇ ਹੈਰੀ ਘਰ, ਵੀਲ ਚੇਅਰ ਤੇ ਚੱਲੇ ਅੱਜ। ਪਾਪਾ ਤੇ ਰਿਪਨ ਗਏ ਝਾਂਬਰ, ਜਿੱਦਾਂ ਤੁਹਾਨੂੰ ਪਤਾ ਵਾ। ਤੇ ਸਕੂਟਰੀ ਤਾਏ ਕੇ ਅੰਦਰ ਲੱਗੀ, ਜਾਣੀ ਕਿ ਹੈਰੀ ਕੇ ਅੰਦਰ, ਤੇ ਕੱਢ ਕੇ ਕਿੰਨੇ ਲੈਣੀ ਆ, ਇਸ ਕਰਕੇ ਆਪਾਂ ਵੀਲ ਚੇਅਰ ਤੇ ਚੱਲੇ ਆ। ਤੇ ਆਪਾਂ ਵੀਲ ਚੇਅਰ ਤੇ ਜਾਂਦੇ ਜਾਂਦੇ ਤੁਹਾਨੂੰ ਵਲੌਗ ਵਿਖਾਉਂਦੇ। ਮੈਂ ਵਲੌਗ ਦੂਜੇ ਫੋਨ ਤੇ ਸ਼ੂਟ ਕਰ ਦੂੰਗਾ।
ਪਾਪਾ ਚੱਲਿਆ, ਉਹ ਤੇ ਉਹ ਮੰਗਦਾ ਐਮ ਆਈ ਟਿਊਸ਼ਨ ਆ ਜਾਗੇ, ਰਿਪਲ ਵੀ ਲਾ ਗਿਆ।
ਸਾਰੀ ਪੰਜਾਬ ਦੀ ਕਮਰੇ ਹੀ ਆ ਨਾ। ਤੋ ਤੇ ਆਹ ਵੇਖ ਲਓ ਹੁਣ, ਆਹ ਤੀਜਾ ਦਿਨ ਆ ਵਲੌਗ ਦਾ ਤੇ ਆਪਾਂ ਬੈਠੇ ਬਾਹਰ, ਮੈਂ ਚਲੋ ਵਲੌਗ ਹੀ ਕੰਪਲੀਟ ਕਰ ਦਿੰਨੇ ਆ, ਅੱਜ ਪਾ ਦਿੰਨੇ ਆ। ਤੇ ਆਹ ਵੇਖ ਲਓ, ਆਹ ਨੀਹਾਂ ਜੇ ਵੇਖ ਲਓ। ਸਾਨੂੰ ਕਈ ਆਂਹਦੇ ਐਡਾ, ਸਾਨੂੰ ਦੋ ਚਾਰ ਜਣੇ ਇੱਥੇ ਆਏ ਸੀ, ਪੁੱਛਣ ਡੈ ਪਏ ਵੀ ਇਹਦਾ ਬੂਹਾ ਕਿੱਥੇ ਆ, ਤੁਸੀਂ ਬੂਹੇ ਨਹੀਂ ਰੱਖੇ। ਇਹ ਮਤਲਬ 6-6 ਫੁੱਟ ਪਾਪਾ ਤੋਂ ਵੀ ਲੰਬੀਆਂ ਲੰਬੀਆਂ ਨੀਹਾਂ ਵਾ, ਇੰਨੀਆਂ ਇੰਨੀਆਂ ਵੱਡੀਆਂ ਨੀਹਾਂ ਵਾ, ਕਿਉਂਕਿ ਲੈਵਲ ਹੀ ਤਾਂ ਹੋਣੀ ਸੀ, ਸੜਕ ਤੀਕ ਤਾਂ ਹੀ ਪਹੁੰਚਣਾ ਸੀ ਕੰਮ, ਜੇ ਆਪਾਂ ਇੰਨੀ ਇੰਨੀ ਕਰਦੇ ਤੇ। ਤੇ ਅਜੇ ਮਿੱਟੀ ਪੈਣੀ, ਮਿੱਟੀ ਬੜੀ ਜ਼ਿਆਦਾ ਪੈਣੀ ਆ। ਤੇ ਮਿੱਟੀ ਵਾਲੇ ਅੰਕਲ ਆਏ ਸੀ ਤੇ ਮਿੱਟੀ ਵਾਲੇ ਅੰਕਲ ਨੇ ਦੱਸਿਆ ਵਾ ਸਾਨੂੰ ਕਿ ਇਹਦਾ 50,000 ਰੁਪਈਆ ਲੱਗ ਜਾਣਾ ਮਿੱਟੀ ਦਾ। ਅਜੇ ਵੇਖ ਲਓ, ਆਪਾਂ ਆਪਣੀ ਪੈਲੀ ਚੋਂ ਪਾਉਣੀ ਆ, ਪੈਲੀ ਚੋਂ ਪਾਉਣੀ ਆ। ਤੇ ਫਿਰ ਵੀ ਵੇਖ ਲਓ ਹਨਾ, ਮਿੱਟੀ ਕਿਉਂਕਿ ਪੈਣੀ ਬੜੀ ਆ ਇਹਦੇ 'ਚ। ਤੇ ਸੰਡੇ ਨੂੰ ਪਾਵਾਂਗੇ ਕਿਉਂਕਿ ਪਕਿਆਈ ਹੋ ਜੂਗੀ, ਐ ਨੀਹਾਂ ਦੀ ਪਕਿਆਈ ਹੋ ਜੂਗੀ ਤੇ ਫਿਰ ਮਿੱਟੀ ਪਾਵਾਂਗੇ ਤੇ ਜਿਹਦੇ ਨਾਲ ਵੀ ਆਪਾਂ ਤਾਂ ਹੀ ਸੰਡੇ ਨੂੰ ਪਾਉਣ ਲੱਗੇ ਆ ਵੀ ਪਕਿਆਈ ਹੋ ਜੂਗੀ। ਤੇ ਇੱਧਰ ਹੈਰੀ ਹੋਣੀ ਵੀ ਆਣ ਕੇ ਬੈਠੇ ਆ ਤੇ ਹੈਰੀ ਹੋਣੀ ਕਹਿੰਦੇ ਆ, ਹੈਰੀ ਹੋਣਾਂ ਨੂੰ ਪਤਾ ਨਹੀਂ ਵਲੌਗ ਬਣ ਡਿਆ ਵਾ ਕਿ ਪਤਾ ਵਾ ਮਿਸਟਰ ਟੀਚਰ। ਤੇ ਬਾਕੀ ਮੰਮਾ, ਕੈਮਰਾਮੈਨ ਮੇਰੇ ਨੂੰ ਆਰਡਰ ਆ ਗਿਆ ਵਾ, ਮਿਸਿਸ ਗੁਰਮੀਤ ਕੌਰ। ਤੇ ਉਹ ਕਹਿੰਦੇ ਆ ਵੀ ਭਾਂਡੇ ਮਾਂਜ ਦੋ। ਦਾਦੀ ਮੇਰੇ ਕਹਿੰਦੇ ਆ ਵੀ ਭਾਂਡੇ ਮਾਂਜ ਦੋ। ਤੇ ਦਾਦੀ ਥੋੜ੍ਹੀ ਉੱਚੀ ਸੁਣਦੇ, ਤਾਂ ਹੀ ਮੈਂ ਨਾਂ ਲੈ ਲਿਆ। ਦਾਦੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੋ, ਵਲੌਗ ਬਣ ਡਿਆ ਵਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੋ। ਸਤਿ ਸ੍ਰੀ ਅਕਾਲ ਉੱਚੀ ਕਰਕੇ ਬੁਲਾਓ ਨਾ, ਉੱਚੀ ਕਹਿ ਕੇ।
ਤੇ ਉਧਰ ਡਰਾਈਵਰ ਸਾਹਿਬ ਵੀ ਬੈਠੇ, ਡਰਾਈਵਰ ਸਾਹਿਬ ਨੇ ਦੋ ਤਿੰਨ ਵਾਰੀ ਸਲਿੱਪਾਂ ਵੀ ਕਢਾ ਲਈਆਂ, ਦੋ ਤਿੰਨ ਵਾਰੀ ਸਕੂਟਰੀ ਫਸਾ ਲਈ ਆ, ਦੋ ਤਿੰਨ ਵਾਰੀ ਧੱਕੇ ਵੀ ਲਵਾ ਲਏ ਆ ਤੇ ਵਿਚਾਰੇ ਦੀ ਹੋੜ ਨਿਕਲੀ ਆ। ਤੇ ਇੱਕ ਇੱਧਰ ਬੰਦ ਟਰੈਕਟਰ ਤੇ ਡਰਾਈਵਰ ਸਾਹਿਬ ਬੈਠੇ ਆ, ਮੈਂ ਗੱਲ ਸਕੂਟਰੀ ਵਾਲੇ ਡਰਾਈਵਰ ਸਾਹਿਬ ਦੀ ਕਰਨ ਡਿਆ ਵਾਂ। ਤੇ ਇਹ ਵੇਖ ਮਿਸਟਰ ਚੀਕੂ ਵੀ ਬੈਠੇ ਆ। ਹੁਣ ਮੇਰਾ ਧਿਆਨ ਗਿਆ ਮਿਸਟਰ ਚੀਕੂ ਵੱਲ, ਜੀਭ ਕੱਢ ਕੇ ਬੈਠਾ ਵਾ। ਭਾਵੇਂ ਗਰਮੀ ਹੋਵੇ, ਇਹਨੂੰ ਇਹ ਅੰਦਰ ਚੰਗਾ ਭਲਾ ਠੰਡਾ ਵਾ, ਇਹਨੇ ਸਾਡੇ ਨਾਲ ਹੀ ਬਹਿਣਾ। ਵੇਖ ਲਓ, ਆਪਾਂ ਬਾਹਰ ਆਣ ਕੇ ਬੈਠੇ ਆ, ਇੱਥੇ ਜੀਭ ਕੱਢ ਕੇ ਗਰਮੀ 'ਚ ਬੈਠਾ ਵਾ। ਤੇ ਬਾਕੀ
ਚੈਲੰਜ ਕਰ ਲੈਂਦੇ, ਇੱਕ ਚੈਲੰਜ ਕਰੀਏ।
ਪਾਪਾ ਉਹ ਬੈਠੇ ਆ, ਕਿਸੇ ਨਾਲ ਗੱਲ ਕਰਾਉਂਦੇ ਵੀਡੀਓ ਕਾਲ ਤੇ ਵੀ ਨੀਹਾਂ ਵਿਖਾਉਂਦੇ ਆ। ਉਹ ਵੇਖੋ ਕੰਧ ਤੇ ਚੜ੍ਹੇ ਪਾਪਾ ਵੀ, ਤੇ ਚੀਕੂ ਵੀ ਅੰਦਰ ਚਲ ਗਿਆ ਹੁਣ।
ਓਏ, ਇੱਕ ਚੈਲੰਜ ਕਰੀਏ।
ਬਾਕੀ ਹੋਰ ਆਪਾਂ ਐਂ ਹੀ ਬੈਠੇ, ਮੈਂ ਚਲੋ ਬਲੌਗ ਬਣਾ ਲਈਏ ਤੇ ਬਲੌਗ ਪਾ ਦਈਏ, ਅਪਲੋਡ ਕਰ ਦਈਏ, ਸਾਰਿਆਂ ਨੂੰ ਦੱਸ ਦਈਏ ਵੀ ਇਹ ਇੱਥੋਂ ਤੀਕ ਸਾਡਾ ਮਤਲਬ ਕੰਮ ਪਹੁੰਚ ਗਿਆ ਵਾ। ਤੇ ਉਧਰ ਹੈਰੀ ਵੀ ਚੱਲ ਗਿਆ ਵਾ। ਤੇ ਮੈਂ ਅਜੇ ਪੋਰਸ਼ਨ ਵੇਖਿਆ ਨਹੀਂ ਆ ਕਿ ਕਿੱਦਾਂ ਵਾ ਨੀਹਾਂ ਵਿੱਚੋਂ।
ਉੱਤੇ ਜਾਲ ਪਾ ਦੀ ਨਾ।
ਬਾਕੀ ਅੱਜ ਦਾ ਬਲੌਗ ਇੱਥੋਂ ਤੀਕ ਹੀ। ਹੋਪ ਕਰਦੇ ਹਾਂ ਤੁਹਾਨੂੰ ਵਧੀਆ ਲੱਗਾ ਹੋਊਗਾ। ਜੇ ਵਧੀਆ ਲੱਗਾ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਧੰਨਵਾਦ ਜੀ ਸਾਰਿਆਂ ਦਾ। ਆਪਣੀ ਲੋਕੇਸ਼ਨ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਤੀਕ ਸਾਡਾ ਬਲੌਗ ਵੇਖਦੇ ਜੇ, ਫਿਰ ਸਾਨੂੰ ਹੋਰ ਵੀ ਉਤਸ਼ਾਹ ਮਿਲਦਾ ਵਾ ਵੀ ਲੋਕੀ ਸਾਨੂੰ ਇੱਥੋਂ ਇੱਥੋਂ ਤੀਕ ਵੇਖਦੇ ਆ।
ਔਖੇ ਔਖੇ ਅੱਖਰ ਨਾ ਹੀ ਬੋਲਿਆ ਕਰ।
ਉਤਸ਼ਾਹ ਸਹੀ ਬੋਲਿਆ। ਉਹ ਵੀ ਕਮੈਂਟ 'ਚ ਦੱਸਿਓ ਵੀ ਮੈਂ ਵਰਡ ਸਹੀ ਬੋਲਿਆ ਨਾ, ਤੇਰੀ ਤਾਂ ਕਹਿਣ ਡਿਆ ਗਲਤ ਬੋਲਿਆ ਵਾ। ਹੁਣ ਇਹ ਵੀ ਕਮੈਂਟ 'ਚ ਦੱਸਣਾ ਜੇ ਮੈਂ ਵਰਡ ਸਹੀ ਬੋਲਿਆ ਕਿ ਨਹੀਂ ਬੋਲਿਆ। ਤੇ ਬਾਕੀ ਵਿਊ ਵੀ ਸਾਡੇ ਪੂਰੇ ਹੋ ਗਏ ਆ, ਵਿਊ ਵੀ ਸਾਡੇ ਮਤਲਬ ਪੂਰੇ ਹੋ ਗਏ ਆ ਤੇ ਵਾਚ ਟਾਈਮ ਰਹਿ ਗਿਆ। ਵਾਚ ਟਾਈਮ ਤੁਸੀਂ ਚੱਕਣਾ। ਹੁਣ ਵੇਖੋ ਸਾਰੀ ਵੀਡੀਓ ਤੇ ਸਕਿਪ ਨਾ ਕਰਿਆ ਕਰੋ ਮੇਰੇ ਵੀਰ ਵਿੱਚੋਂ। ਬਾਕੀ ਧੰਨਵਾਦ ਜੀ ਸਾਰਿਆਂ ਦਾ। ਦੋ ਤਿੰਨ ਵਾਰੀ ਅੱਜ ਦੇ ਬਲੌਗ 'ਚ ਧੰਨਵਾਦ ਹੋ ਗਿਆ। ਬਾਕੀ ਬਾਏ ਬਾਏ। ਇਹ ਫਾਈਨਲ ਵਾਲਾ ਧੰਨਵਾਦ ਜੀ।